Rajvir Jawanda ਵੀਰ ਜੀ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਦੇ ਬੱਚਿਆਂ ਵਿੱਚ ਆਵੇ।
ਗੇਮਾਂ ਖੇਡਣ ਦੀ ਬਜਾਏ, ਕੁਝ ਹੋਰ ਦੇਖਣ ਦੀ ਬਜਾਏ, ਜਦੋਂ ਤਸਵੀਰ ਰਾਜਵੀਰ ਦੀ ਸਾਹਮਣੇ ਆਈ ਤਾਂ ਇਹਨਾਂ ਨੇ ਜ਼ਰੂਰ ਆਪਣੇ ਮਾਪਿਆਂ ਨੂੰ ਵੀ ਪੁੱਛਿਆ ਹੋਵੇਗਾ ਕਿ ਇਹ ਸਾਡੇ ਪਿੰਡ ਦਾ ਹੀ ਹੈ।
ਕਿ ਸਰਦਾਰ ਰਾਜਵੀਰ ਸਿੰਘ ਜਵੰਦਾ ਨੂੰ ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰੋ ਜੀ।
ਰਾਜਵੀਰ ਵੀਰ ਲਈ ਅਰਦਾਸ ਕਰਨ ਆਏ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਅਰਦਾਸ ਕਰਦਾ ਕਿ ਉਹ ਆਪਦੇ ਪਰਿਵਾਰ ਵਿੱਚ ਹੱਸਦੇ ਖੇਡਦੇ ਹੋਣ।
ਉਹਨਾਂ ਦੇ ਗਾਣੇ ਸੁਣਦੇ ਹੋ?
ਹਾਂਜੀ।
ਕਿਹੜਾ ਗਾਣਾ ਪਸੰਦ ਆ?
ਜੀ, ਸਕੂਨ ਵਾਲਾ ਜੀ।
ਅੱਛਾ।
ਤੁਸੀਂ ਰਾਜਵੀਰ ਜਵੰਦੇ ਨੂੰ ਛੇਤੀ ਤੋਂ ਛੇਤੀ ਤੰਦਰੁਸਤੀ ਅਤੇ ਉਹਨੂੰ ਦੇ ਦਿਓ ਵੀ ਉਹ ਆਪਦੇ ਘਰ ਦੇ ਵਿੱਚ ਬੱਚਿਆਂ ਕੋਲੇ, ਆਪਦੇ ਪਰਿਵਾਰ 'ਚ।
ਹੂੰ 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 ਕਦੇ ਬਾਬਾ ਜੀ ਪਹਿਲਾਂ ਦੇਖਿਆ ਸੀ ਕਿਸੇ ਦੇ ਲਈ ਇੰਨੀਆਂ ਅਰਦਾਸਾਂ ਬੇਨਤੀਆਂ ਹੋਣ, ਪੂਰਾ ਪੰਜਾਬ ਹਨਾ, ਦੇਸ਼ ਵਿਦੇਸ਼ ਤੋਂ ਲੋਕ ਅਰਦਾਸਾਂ ਕਰ ਰਹੇ। ਤੁਹਾਡੇ ਕੋਲ ਤਾਂ ਮੈਨੂੰ ਲੱਗਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਗਿਣਤੀ ਲੱਗੀ ਰਹਿੰਦੀ ਲੋਕਾਂ ਦੀ, ਅਸੀਂ ਅਰਦਾਸ ਕਰਵਾਉਣੀ ਆ। ਤੁਸੀਂ ਅਰਦਾਸ ਅੱਜ ਕਰਵਾਈ ਹੈ, ਸੋਚਿਆ ਕਿ ਬੱਚਿਆਂ ਦੇ ਮੂੰਹੋਂ ਜਿਹੜੀ ਅਰਦਾਸ ਨਿਕਲੇਗੀ ਉਹ ਪ੍ਰਮਾਤਮਾ ਜ਼ਰੂਰ ਮਜਬੂਰ ਹੋ ਜਾਏਗਾ ਕਬੂਲ ਕਰਨ ਲਈ?
ਬਿਲਕੁਲ ਮੈਮ, ਬਿਲਕੁਲ। ਇਹੀ ਆ ਕਿ ਸਾਡੀ ਨਹੀਂ ਸੁਣੂਗਾ ਪਰਮਾਤਮਾ, ਬੱਚਿਆਂ ਦੇ ਥਰੂ ਇਹਨਾਂ ਦੀ ਸੁਣ ਕੇ ਉਹਨੂੰ ਵਾਪਸ ਭੇਜ ਦੇਵੇ।
ਹੂੰ
ਮਾਂ ਨੂੰ ਉਹਦੀ ਜ਼ਰੂਰਤ ਆ, ਉਹਦੇ ਬੱਚਿਆਂ ਨੂੰ ਜ਼ਰੂਰਤ ਆ ਉਹਦੀ। ਬਸ ਇਹੀ ਅਰਦਾਸ ਆ ਮੈਮ, ਪਰਮਾਤਮਾ ਵਾਪਸ ਭੇਜ ਦੇਵੇ ਉਹਨੂੰ।
ਹਾਂਜੀ ਮੈਮ, ਇਹਨਾਂ ਬੱਚਿਆਂ ਦੀ ਅਰਦਾਸ ਪਰਮਾਤਮਾ ਨੇੜੇ ਹੋ ਕੇ ਸੁਣੂਗਾ। ਅਸੀਂ ਤਾਂ ਇਹੀ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਰਾਜਵੀਰ ਵੀਰਾ ਜਲਦੀ ਤੋਂ ਜਲਦੀ ਆਪਦੀ ਫੈਮਿਲੀ ਦੇ ਵਿੱਚ ਚੜ੍ਹਦੀ ਕਲਾ ਵਿੱਚ ਹੋ ਕੇ ਆਪਦੀ ਫੈਮਿਲੀ 'ਚ ਵਿਚਰੇ। ਰਾਤ ਵੀ ਅਸੀਂ ਜਦੋਂ ਕੱਲ੍ਹ ਸ਼ਾਮੀ ਮਤਲਬ ਉਹਨਾਂ ਦੀ ਜਿਹੜੀ ਆਈ ਰਿਪੋਰਟ ਬਾਰੇ ਦੇਖਿਆ ਤਾਂ ਰਾਤ ਸਾਰੀ ਰਾਤ ਹੀ ਮੈਂ ਤਾਂ ਬਿਲਕੁਲ ਹੀ ਨਹੀਂ ਸੁੱਤੀ।
ਪਿੰਡ ਪੋਨਾ ਦੇ ਵਿੱਚ ਮੌਜੂਦ ਹਾਂ, ਗੁਰੂ ਘਰ ਦੇ ਵਿੱਚ ਖੜੇ ਹੋਏ ਹਾਂ। ਅੱਜ ਪਿੰਡ ਦੇ ਵਿੱਚ ਗਮਗੀਨ ਮਾਹੌਲ ਹੈ। ਲਗਾਤਾਰ ਚਾਰ ਦਿਨ ਹੋ ਚੁੱਕੇ ਨੇ ਤੇ ਅੱਜ ਪੰਜਵਾਂ ਦਿਨ ਚੜ੍ਹਿਆ ਹੈ, ਜਿੱਥੇ ਲਗਾਤਾਰ ਅਰਦਾਸਾਂ ਬੇਨਤੀਆਂ ਕਰਵਾਈਆਂ ਜਾ ਰਹੀਆਂ ਨੇ। ਪਿੰਡ ਵਾਲੇ ਕਹਿ ਰਹੇ ਨੇ ਕਿ ਅਸੀਂ ਰੋਟੀ ਤੱਕ ਨਹੀਂ ਸਾਡੇ ਗਲੇ ਦੇ ਵਿੱਚੋਂ ਉਤਰ ਰਹੀ, ਕਿਉਂਕਿ ਰਾਜਵੀਰ ਦੀ ਹਾਲਤ ਬਹੁਤ ਨਾਜ਼ੁਕ ਹੈ। ਸੁਧਾਰ ਦੀਆਂ ਵੀ ਖਬਰਾਂ ਆ ਰਹੀਆਂ ਨੇ, ਪਰ ਨਾਲ ਦੀ ਨਾਲ ਜੋ ਸਥਿਤੀ ਉਹਨਾਂ ਦੀ ਬਣੀ ਹੋਈ ਹੈ ਬਹੁਤ ਗੰਭੀਰ ਹੈ। ਤਾਂ ਸਰਕਾਰੀ ਪ੍ਰਾਇਮਰੀ ਸਕੂਲ ਨੇ ਗੁਰੂ ਘਰ ਦੇ ਵਿੱਚ ਅੱਜ ਅਰਦਾਸ ਕਰਵਾਈ ਹੈ। ਨਿੱਕੇ ਨਿੱਕੇ ਬੱਚਿਆਂ ਨੂੰ ਨਾਲ ਲੈ ਕੇ ਪਹੁੰਚਦੇ ਨੇ ਤੇ ਗੱਲਬਾਤ ਕਰਦੇ ਹਾਂ। ਤੁਸੀਂ ਅਰਦਾਸ ਅੱਜ ਕਰਵਾਈ ਹੈ, ਸੋਚਿਆ ਕਿ ਬੱਚਿਆਂ ਦੇ ਮੂੰਹੋਂ ਜਿਹੜੀ ਅਰਦਾਸ ਨਿਕਲੇਗੀ ਉਹ ਪ੍ਰਮਾਤਮਾ ਜ਼ਰੂਰ ਮਜਬੂਰ ਹੋ ਜਾਏਗਾ ਕਬੂਲ ਕਰਨ ਲਈ?
ਬਿਲਕੁਲ ਮੈਮ, ਬਿਲਕੁਲ।
ਹੂੰ
ਇਹੀ ਆ ਕਿ ਸਾਡੀ ਨਹੀਂ ਸੁਣੂਗਾ ਪਰਮਾਤਮਾ, ਬੱਚਿਆਂ ਦੇ ਥਰੂ ਇਹਨਾਂ ਦੀ ਸੁਣ ਕੇ ਉਹਨੂੰ ਵਾਪਸ ਭੇਜ ਦੇਵੇ।
ਹੂੰ
ਮਾਂ ਨੂੰ ਉਹਦੀ ਜ਼ਰੂਰਤ ਆ, ਉਹਦੇ ਬੱਚਿਆਂ ਨੂੰ ਜ਼ਰੂਰਤ ਆ ਉਹਦੀ।
ਹੂੰ ਅ, ਅੱਜ ਬਹੁਤ ਭਾਵੁਕ ਇਹ ਪਲ ਵਾ। ਰਾਤ ਨੂੰ ਵੀ ਜਦੋਂ ਇਹ ਖਬਰ ਆਈ ਕਿ ਹਾਲਤ ਜਿਹੜੀ ਨਾਜ਼ੁਕ ਹੋ ਗਈ ਆ, ਕੁਝ ਇੱਕ ਵੀਡੀਓਜ਼ ਸਾਹਮਣੇ ਆਈਆਂ, ਤਾਂ ਅ, ਲੋਕ ਫਿਰ ਤੋਂ ਚਿੰਤਿਤ ਹੋ ਗਏ। ਪਿੰਡ ਵਾਲੇ ਕਹਿੰਦੇ ਕਿ ਇਦਾਂ ਦੀਆਂ ਖਬਰਾਂ ਸੁਣ ਕੇ ਅਸੀਂ ਡਰ ਜਾਂਦੇ ਆ, ਸਾਡੀ ਰੋਟੀ ਤੱਕ ਖਾਣੀ ਮੁਸ਼ਕਲ ਹੋ ਜਾਂਦੀ ਆ, ਹਨਾ? ਤੁਸੀਂ ਵੀ ਭਾਵੁਕ ਹੋ ਰਹੇ ਹੋ। ਉਹ ਉਹ ਚੀਜ਼ਾਂ ਯਾਦ ਆ ਰਹੀਆਂ ਕਿ Rajvir Jawanda ਇੰਨੀ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ, ਮਤਲਬ ਜੋ ਉਹਨਾਂ ਦੀ ਇਹ ਸਥਿਤੀ ਬਣਦੀ ਨਹੀਂ ਸੀ, ਹਨਾ? ਪਰਮਾਤਮਾ ਦੇ ਵੱਲੋਂ ਉਹ ਦੁੱਖ ਮਿਲ ਗਿਆ ਉਹਨਾਂ ਨੂੰ।
ਬਿਲਕੁਲ ਮੈਮ, ਬਿਲਕੁਲ। ਬਸ ਇਹੀ ਅਰਦਾਸ ਆ ਮੈਮ, ਪਰਮਾਤਮਾ ਵਾਪਸ ਭੇਜ ਦੇਵੇ ਉਹਨੂੰ।
ਹੂੰ ਜ਼ਿੰਦਗੀ ਮੌਤ ਦੀ ਲੜਾਈ ਜਿਹੜੇ ਲੜ ਰਹੇ ਆ ਉਹ ਜਿੱਤ ਜਾਣ।
ਹਾਂਜੀ, ਬਿਲਕੁਲ ਮੈਮ।
ਤੁਸੀਂ ਵੀ ਮੈਮ ਆਏ ਹੋ, ਨਿੱਕੇ ਨਿੱਕੇ ਬੱਚੇ ਹਨਾ, ਕਹਿੰਦੇ ਅ, ਬੱਚੇ ਜਿਹੜੇ ਮਨ ਦੇ ਸੱਚੇ ਹੁੰਦੇ ਆ, ਪਰਮਾਤਮਾ ਦਾ ਇੱਕ ਰੂਪ ਹੁੰਦੇ ਆ। ਇਹ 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 ਐਨੇ ਬੱਚੇ ਜਦੋਂ ਅਰਦਾਸ ਕਰ ਰਹੇ ਸੀ, ਅ, ਪਾਠ ਕਰ ਰਹੇ ਸੀ, ਹਨਾ, ਵਾਹਿਗੁਰੂ ਦਾ ਨਾਮ ਜਪ ਰਹੇ ਸੀ, ਤੇ ਲੱਗਦਾ ਕਿ ਇਹਨਾਂ ਬੱਚਿਆਂ ਦੇ ਬੋਲ ਜਿਹੜੇ ਆ ਉਹ ਜ਼ਰੂਰ ਕਬੂਲ ਹੋਣਗੇ।
ਹਾਂਜੀ ਹਾਂਜੀ। ਹਾਂਜੀ ਮੈਮ, ਇਹਨਾਂ ਬੱਚਿਆਂ ਦੀ ਅਰਦਾਸ ਪਰਮਾਤਮਾ ਨੇੜੇ ਹੋ ਕੇ ਸੁਣੂਗਾ। ਅਸੀਂ ਤਾਂ ਇਹੀ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਰਾਜਵੀਰ ਵੀਰਾ ਜਲਦੀ ਤੋਂ ਜਲਦੀ ਆਪਦੀ ਫੈਮਿਲੀ ਦੇ ਵਿੱਚ ਚੜ੍ਹਦੀ ਕਲਾ ਵਿੱਚ ਹੋ ਕੇ ਆਪਦੀ ਫੈਮਿਲੀ 'ਚ ਵਿਚਰੇ।
ਇਹ ਲਗਾਤਾਰ ਅਰਦਾਸ ਕਰਵਾਈ ਜਾ ਰਹੀ ਹੈ।
ਹਾਂਜੀ ਹਾਂਜੀ ਮੈਮ, ਰਾਤ ਵੀ ਅਸੀਂ ਜਦੋਂ ਕੱਲ੍ਹ ਸ਼ਾਮੀ ਮਤਲਬ ਉਹਨਾਂ ਦੀ ਜਿਹੜੀ ਆਈ ਰਿਪੋਰਟ ਬਾਰੇ ਦੇਖਿਆ ਤਾਂ ਰਾਤ ਸਾਰੀ ਰਾਤ ਹੀ ਮੈਂ ਤਾਂ ਬਿਲਕੁਲ ਹੀ ਨਹੀਂ ਸੁੱਤੀ ਹੈ ਨਾ। ਅੱਜ ਸਵੇਰੇ ਆ ਕੇ ਅਸੀਂ ਫਿਰ ਬੱਚਿਆਂ ਮੈਡਮ ਨਾਲ ਰਾਏ ਕੀਤੀ ਵੀ ਆਪਾਂ ਬੱ- ਬੇਨਤੀ ਕਰਵਾਈਏ ਕਿ ਰਾਜਵੀਰ ਵੀਰਾ ਚੜ੍ਹਦੀ ਕਲਾ ਦੇ ਵਿੱਚ ਆਵੇ ਅਤੇ ਆਪਦੀ ਫੈਮਿਲੀ ਦੇ ਵਿੱਚ ਆਪਦੀ ਲਾਈਫ ਵਧੀਆ ਕੱਟੇ।
ਹੂੰ ਹੂੰ ਇਹਨਾਂ ਸਕੂਲਾਂ ਦੇ ਵਿੱਚ ਹੀ ਹਨਾ ਰਾਜਵੀਰ ਪੜ੍ਹੇ ਲਿਖੇ, ਅੱਗੇ ਵਧੇ, ਇੱਕ ਵੱਡਾ ਮੁਕਾਮ ਹਾਸਲ ਕੀਤਾ। ਇਹ ਪਿੰਡ ਦਾ ਮਾਣ ਵਾ ਅੱਜ ਰਾਜਵੀਰ ਹਨਾ, ਪਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਹੈ। ਪਰ ਉਹ ਉਹ ਵੀ ਇਸ ਸਕੂਲ ਦੇ ਵਿੱਚ ਪੜ੍ਹੇ ਨੇ?
ਨਹੀਂ ਮੈਮ, ਉਹ ਇਸ ਸਕੂਲ ਦੇ ਵਿੱਚ ਨਹੀਂ ਪੜ੍ਹੇ।
ਅੱਛਾ,
ਹਾਂਜੀ, ਅਸ ਅਸੀਂ ਬਹੁਤ ਲੇਟ ਆਏ ਹਾਂ, ਬਾਕੀ ਸਾਨੂੰ ਇੰਨਾ ਨਹੀਂ ਪਤਾ ਹੈਗਾ।
ਠੀਕ ਆ, ਠੀਕ ਹੈ।
ਇਹ ਆਂਟੀ ਸਾਡੇ ਪੁਰਾਣੇ ਆ, ਇਹਨਾਂ ਤੋਂ ਤੁਸੀਂ ਲਾ।
ਆ ਆ ਮਾਤਾ ਜੀ ਨੇ ਅ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਨਾਲ, ਆਪਣੀਆਂ ਅੱਖਾਂ ਦੇ ਨਾਲ ਜਿਹੜਾ ਉਸ ਵੇਲੇ ਦੇਖਿਆ ਹਨਾ। ਅ, ਅ, ਰਾਜਵੀਰ ਤੁਹਾਡੇ ਕੋਲ ਪੜ੍ਹਦੇ ਹੁੰਦੇ ਸੀ?
ਹਾਂਜੀ। ਨਹੀਂ ਜੀ, ਉਹਦਾ ਬੇਟਾ ਪੜ੍ਹਦਾ ਸੀਗਾ।
ਅੱਛਾ,
ਹਾਂ, ਜਿਹੜੇ ਉਦੋਂ ਪਹਿਲਾਂ ਟੀਚਰ ਸੀ ਉਹਨਾਂ ਕੋਲ ਪੜ੍ਹੇ ਆ ਰਾਜਵੀਰ।
ਠੀਕ ਆ। ਸਕੂਲ ਤਾਂ ਇਹੀ ਸੀ ਨਾ?
ਹਾਂਜੀ, ਮੈਂ ਵੀ। ਹਾਂ, ਸਕੂਲ ਇਹੀ ਸੀ। ਮੈਂ ਆਂਗਣਵਾੜੀ 'ਚ ਲੱਗੇ ਹੋਏ ਹਾਂ, ਹੈਲਪਰ ਹਾਂ, ਅਤੇ ਉਹਦਾ ਬੇਟਾ ਸਾਡੇ ਕੋਲ ਪੜ੍ਹਦਾ ਸੀ।
ਅੱਛਾ। ਹੂੰ
ਇਹ ਪਰਿਵਾਰ ਬਹੁਤ ਵਧੀਆ ਹੈ ਬਈ, ਜਾਣੀ ਹੈ ਦਿਆ ਹਰ ਇੱਕ ਗਰੀਬ ਗੁਰਬੇ ਦਾ ਕਰਦੇ ਸੀਗੇ।
ਹੂੰ ਅੱਛਾ।
ਪਰਮਾਤਮਾ ਉਹਨਾਂ ਦੇ ਪੱਖੋਂ ਹੀ ਇਹਨੂੰ ਵੱਡੀਆਂ ਵੱਡੀਆਂ ਉਮਰਾਂ ਕਰੇ ਅਤੇ ਇਹਨੂੰ ਜ਼ਿੰਦਗੀ ਦੇਵੇ, ਆਪਦੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਤੰਦਰੁਸਤੀ ਨਾਲ ਆਪਦੇ ਘਰੇ ਆ ਜੇ।
ਹੂੰ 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 ਅ, ਮਾਤਾ ਜੀ, ਗੱਲਾਂ ਅੱਜ ਪਿੰਡ ਦੇ ਵਿੱਚ ਇਹੀ ਚੱਲ ਰਹੀਆਂ, ਦਿਲ ਦੁੱਖ ਰਿਹਾ ਵਾ, ਭਾਵੁਕ ਹੋ ਰਿਹਾ ਮਨ।
ਆਹੀ ਚੱਲ ਰਹੀਆਂ। ਹਾਂਜੀ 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 ਹਾਂਜੀ।
ਹੂੰ
ਇਹ ਸਾਰੇ ਜਿੰਨੇ ਜਿੰਨੇ ਵੀ ਆਪਣੇ ਘਰਾਂ ਘਰਾਂ ਦੇ ਵਿੱਚ ਇਹਦੇ ਨਾਂ 'ਤੇ ਅਰਦਾਸ ਹੁੰਦੀ ਆ ਵੀ ਮਹਾਰਾਜ ਤੁਸੀਂ ਰਾਜਵੀਰ ਜਵੰਦੇ ਨੂੰ ਛੇਤੀ ਤੋਂ ਛੇਤੀ ਤੰਦਰੁਸਤੀ ਅਤੇ ਉਹਨੂੰ ਦੇ ਦਿਓ ਵੀ ਉਹ ਆਪਦੇ ਘਰ ਦੇ ਵਿੱਚ ਬੱਚਿਆਂ ਕੋਲੇ ਆਪਦੇ ਪਰਿਵਾਰ 'ਚ ਆ ਜੇ।
ਹੂੰ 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 ਕਦੇ ਕਦੇ ਬਾਬਾ ਜੀ ਪਹਿਲਾਂ ਦੇਖਿਆ ਸੀ ਕਿਸੇ ਦੇ ਲਈ ਇੰਨੀਆਂ ਅਰਦਾਸਾਂ ਬੇਨਤੀਆਂ ਹੋਣ, ਪੂਰਾ ਪੰਜਾਬ ਹਨਾ, ਦੇਸ਼ ਵਿਦੇਸ਼ ਤੋਂ ਲੋਕ ਅਰਦਾਸਾਂ ਕਰ ਰਹੇ?
ਹਾਂ।
ਤੁਹਾਡੇ ਕੋਲ ਤਾਂ ਮੈਨੂੰ ਲੱਗਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਗਿਣਤੀ ਲੱਗੀ ਰਹਿੰਦੀ ਲੋਕਾਂ ਦੀ, ਅਸੀਂ ਅਰਦਾਸ ਕਰਵਾਉਣੀ ਆ।
ਅ, ਜਿਸ ਦਿਨ ਤੋਂ ਇਹ ਹਾ- ਵਾਕਿਆ ਐਕਸੀਡੈਂਟ, ਉਸ ਤੋਂ ਚਾਰ ਵਜੇ ਸ਼ਾਮ ਨੂੰ ਪਤਾ ਲੱਗਿਆ। ਉਸ ਤੋਂ ਬਾਅਦ ਪਹਿਲੀ ਅਰਦਾਸ ਕੀਤੀ ਸਾਰਾ ਪਿੰਡ ਇਕੱਠਾ ਕਰਕੇ ਛੇ ਵਜੇ।
ਹੂੰ ਹੂੰ
ਉਸ ਤੋਂ ਬਾਅਦ ਲਗਾਤਾਰ ਚਾਰ ਦਿਨ ਹੋ ਗਏ, ਮੀਡੀਆ ਵਾਲੇ ਲੋਕ ਹੋਰ ਵੀ ਇਹ ਸਾਰੇ ਪਿੰਡ ਦੇ ਅਪੀਲਾਂ ਕਰ ਰਹੇ ਆ ਵੀ ਘਰ ਘਰ ਤੁਸੀਂ ਪਾਠ ਕਰੋ, ਜੇ ਜਪਜੀ ਸਾਹਿਬ ਦਾ ਪਾਠ ਕਰੋ, ਸੁਖਮਨੀ ਸਾਹਿਬ ਦਾ ਕਰੋ, ਨਹੀਂ ਤਾਂ ਦੁੱਖ ਭੰਜਨੀ ਦਾ ਨਹੀਂ ਹੁੰਦਾ ਇੰਨਾ ਟਾਈਮ ਤਾਂ ਕਮ ਸੇ ਕਮ ਮੂਲ ਮੰਤਰ ਕਰਕੇ ਰਾਜਵੀਰ ਸਿੰਘ ਜਵੰਦਾ ਦੇ ਨਾਂ 'ਤੇ ਕਰੋ ਅਰਦਾਸ।
ਹੂੰ ਹੂੰ ਹੂੰ
ਹੇ ਅਕਾਲ ਪੁਰਖ ਵਾਹਿਗੁਰੂ, ਸਰ ਰਾਜਵੀਰ ਜਵੰਦਾ ਸਿੰਘ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰੋ, ਆਪਣੇ ਪਰਿਵਾਰ 'ਚ ਸਹੀ ਸਲਾਮਤ ਆਵੇ, ਚੜ੍ਹਦੀਆਂ ਕਲਾ ਹਰ ਮੈਦਾਨ।
ਹੂੰ ਇਹ ਇਹ ਨਿੱਕੇ ਬੱਚਿਆਂ ਨੇ ਹੁਣ ਅਰਦਾਸ ਕੀਤੀ, ਤੁਹਾਡੇ ਸਾਹਮਣੇ ਪਾਠ ਕਰ ਰਹੇ ਸੀ, ਬੜੇ ਮਾਸੂਮ ਆ, ਇਹਨਾਂ ਦੇ ਮਨ 'ਚ ਕੋਈ ਖੋਟ ਨਹੀਂ ਆ। ਇਹ ਜਦੋਂ ਅਰਦਾਸ ਕਰਦੇ ਆ ਤਾਂ ਲੱਗਦਾ ਪ੍ਰਮਾਤਮਾ ਜ਼ਰੂਰ ਕਬੂਲ ਕਰੇਗਾ।
ਦੇਖੋ, ਇਹਨਾਂ ਬੱਚਿਆਂ ਦੇ ਵਿੱਚ ਹੀ ਪਰਮਾਤਮਾ ਵਸਦਾ, ਕਿਉਂਕਿ ਇਹਨਾਂ ਨੂੰ ਕੋਈ ਵਲ ਛਲ ਜਾਂ ਕੋਈ ਇਹਦਾ ਭਿੰਨ ਭੇਦ ਭਾਵ ਕੱਖ ਨਹੀਂ ਗਾ।
ਹੂੰ
ਇਹਨਾਂ ਬੱਚਿਆਂ ਦੀ ਅਰਦਾਸ ਵਾਹਿਗੁਰੂ ਜ਼ਰੂਰ ਸੁਣੇਗਾ, ਕਿਉਂਕਿ ਇਹਨਾਂ ਦੇ ਮਨ ਵਿੱਚ ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਆਪਾਂ ਵੱਡੇ ਲੋਕਾਂ ਦੇ ਵਿੱਚ ਤੇ ਮਨ ਦੇ ਵਿੱਚ ਹੁੰਦਾ, ਪਰ ਇਹਨਾਂ ਬੱਚਿਆਂ ਦੇ ਵਿੱਚ ਪਰਮਾਤਮਾ ਵਸਦਾ।
ਹੂੰ
ਕਹਿੰਦੇ ਨੇ ਬੱਚਿਆਂ ਦੇ ਵਿੱਚ ਹੀ ਰੱਬ ਵਸਦਾ।
ਹੂੰ
ਇਹਨਾਂ ਦੇ ਬੱਚਿਆਂ ਦੀ ਅਰਦਾਸ ਪਰਮਾਤਮਾ ਜ਼ਰੂਰ ਸੁਣੇਗਾ।
ਬਿਲਕੁਲ। ਇਹ ਇਹ ਬੱਚੇ ਤੁਹਾਨੂੰ ਕਹਿੰਦੇ ਸੀ ਕਿ ਅਸੀਂ ਵੀ ਅਰਦਾਸ ਕਰਨੀ ਹੈ? ਇਹਨਾਂ ਬੱਚਿਆਂ ਨੂੰ ਹੈ ਸਮਝ? ਰਾਜਵੀਰ ਜਵੰਦੇ ਦੇ ਗਾਣੇ ਗੁਣੇ ਸੁਣਦੇ ਸੀ, ਦੇਖਦੇ ਸੀ ਹਨਾ ਕਿ ਸਾਡੇ ਪਿੰਡ ਦਾ ਮੁੰਡਾ ਵਾ, ਤਾਂ ਇਹ ਇਹ ਬੱਚੇ ਕੀ ਕਹਿੰਦੇ ਨੇ ਤੁਹਾਨੂੰ?
ਇਹਨਾਂ ਨੇ ਮੈਮ ਦੇਖਿਆ ਹੋਇਆ ਪਹਿਲਾਂ ਤੋਂ ਹੀ, ਤਾਂ ਆਏ ਮੇਰੇ ਕੋਲ, ਕਹਿੰਦੇ ਮੈਮ ਆਪਾਂ ਪਾਠ ਕਰਨਾ।
ਹੂੰ
ਤਾਂ ਪ੍ਰੇਅਰ ਦੇ ਵਿੱਚ ਇਹਨਾਂ ਨੇ ਪਰਸੋਂ ਪਾਠ ਕੀਤਾ, ਤਾਂ ਅੱਜ ਜਦੋਂ ਸੁਬਾਹ ਆਏ ਤਾਂ ਉਦੋਂ ਵੀ ਇਮੋਸ਼ਨਲ ਸੀਗੇ ਸਾਰੇ ਹੀ, ਤਾਂ ਸੁਬਾਹ ਤੋਂ ਹੀ ਪਾਠ ਕਰ ਰਹੇ ਨੇ ਜਦੋਂ ਤੋਂ ਸਕੂਲ ਆਏ ਹੋਏ ਨੇ।
ਅੱਛਾ। ਹੂੰ ਹੂੰ ਮੈਨੂੰ ਲੱਗਦਾ ਕਿ ਅੱਜ ਨਾ ਹਰ ਪਿੰਡ ਦੇ ਵਿੱਚ ਬੰਦਾ ਭਾਵੁਕ ਆ, ਗੱਲ ਨਹੀਂ ਹੁੰਦੀ। ਤੇ ਦੇਖੋ ਤੁਸੀਂ ਕਿ ਬੱਚੇ ਵੀ ਜਦੋਂ ਇਹ ਕਹਿਣ ਲੱਗ ਜਾਣ ਕਿ ਅਸੀਂ ਪਾਠ ਕਰਨਾ, ਅਸੀਂ ਵੀਰ ਦੇ ਲਈ, ਸਾਡੇ ਪਿੰਡ ਦਾ ਕਲਾਕਾਰ ਆ, ਅਸੀਂ ਉਹਨਾਂ ਦੇ ਲਈ ਪਾਠ ਕਰਨਾ, ਅਰਦਾਸ ਕਰਨੀ ਆ, ਤਾਂ ਸੋਚੋ ਕਿ ਇਹਨਾਂ ਬੱਚਿਆਂ ਦੇ ਵੀ ਜ਼ਿਹਨ ਦੇ ਵਿੱਚ ਕਿੱਥੇ ਤੱਕ ਉਹ ਰਾਜਵੀਰ ਜਵੰਦਾ ਦੀ ਤਸਵੀਰ ਗਈ ਹੋਏਗੀ ਕਿ ਸਾਡੇ ਪਿੰਡ ਦਾ ਜਿਹੜਾ ਉਹ ਹੋਣਹਾਰ ਕਲਾਕਾਰ, ਨੇਕ ਇਨਸਾਨ ਅੱਜ ਕਿਹੋ ਜਿਹੀ ਸਥਿਤੀ ਦੇ ਵਿੱਚ ਪਿਆ ਵਾ। ਤੁਸੀਂ ਰਾਜਵੀਰ ਜਵੰਦਾ ਬਾਈ ਨੂੰ ਦੇਖਿਆ ਆਪਣੇ ਇੱਥੇ ਪਿੰਡ ਵਿੱਚ?
ਜੀ ਹਾਂਜੀ। ਜੀ ਹਾਂਜੀ।
ਕਦੋਂ ਦੇਖਿਆ? ਹੂੰ
ਪਿਛਲੇ ਮਹੀਨੇ
ਜੀ ਪਿਛਲੇ ਮਹੀਨਿਆਂ 'ਚ ਦੇਖਿਆ।
ਅੱਛਾ, ਆਂਦੇ ਹੁੰਦੇ ਸੀ ਇੱਥੇ?
ਜੀ ਹਾਂਜੀ।
ਅੱਛਾ, ਤੇ ਹੁਣ ਪਤਾ ਤੁਹਾਨੂੰ ਹਸਪਤਾਲ ਦੇ ਵਿੱਚ ਨੇ?
ਜੀ ਹਾਂਜੀ। ਜੀ ਫੋਨ 'ਤੇ ਦੇਖਿਆ ਸੀ ਜੀ ਅਸੀਂ।
ਅੱਛਾ, ਤਸਵੀਰ ਦੇਖੀ, ਵੀਡੀਓ ਦੇਖੀ?
ਜੀ ਹਾਂਜੀ, ਦੇਖੀ ਸੀ।
ਦੇਖ ਕੇ ਫਿਰ ਕੀ ਹੋਇਆ ਮਨ ਦੇ ਵਿੱਚ? ਦੁੱਖ ਲੱਗਾ ਮਨ ਦੇ ਵਿੱਚ?
ਜੀ ਹਾਂਜੀ।
ਹੂੰ ਫਿਰ ਤੁਸੀਂ ਅਰਦਾਸ ਕਰਨ ਆਏ ਹੋ ਅੱਜ?
ਜੀ ਹਾਂਜੀ।
ਹੂੰ ਚਾਹੁੰਦੇ ਹੋ ਵੀ ਠੀਕ ਹੋ ਜਾਵੇ?
ਜੀ ਹਾਂਜੀ।
ਹੂੰ ਤੁਸੀਂ ਵੀ ਚਾਹੁੰਦੇ ਹੋ ਕਿ ਜਲਦੀ ਜਲਦੀ ਪਿੰਡ ਵਿੱਚ ਆਣ, ਤੁਹਾਨੂੰ ਮਿਲਣ ਸਾਰਿਆਂ ਨੂੰ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਜਵੀਰ ਜਵੰਦਾ ਵੀਰ ਜੀ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਦੇ ਬੱਚਿਆਂ ਵਿੱਚ ਆਵੇ।
ਹੂੰ ਸੋ ਦੇਖੋ ਤੁਸੀਂ ਨਿੱਕੇ ਨਿੱਕੇ ਬੋਲ ਆ ਇਹਨਾਂ ਬੱਚਿਆਂ ਦੇ ਹਨਾ। ਫੋਨ ਹਰ ਕੋਈ ਯੂਜ਼ ਕਰਦਾ, ਤਾਂ ਫੋਨ ਦੇ ਵਿੱਚ ਗੇਮਾਂ ਖੇਡਣ ਦੀ ਬਜਾਏ, ਕੁਝ ਹੋਰ ਦੇਖਣ ਦੀ ਬਜਾਏ, ਜਦੋਂ ਤਸਵੀਰ ਰਾਜਵੀਰ ਦੀ ਸਾਹਮਣੇ ਆਈ ਤਾਂ ਇਹਨਾਂ ਨੇ ਜ਼ਰੂਰ ਆਪਣੇ ਮਾਪਿਆਂ ਨੂੰ ਵੀ ਪੁੱਛਿਆ ਹੋਏਗਾ ਕਿ ਇਹ ਸਾਡੇ ਪਿੰਡ ਦਾ ਹੀ ਹੈ। ਤਾਂ ਉਹ ਚੀਜ਼ਾਂ ਜਦੋਂ ਮਾਪੇ ਵੀ ਦੱਸਦੇ ਨੇ ਤਾਂ ਦੇਖੋ ਮਨ ਦੇ ਵਿੱਚ ਇਹਨਾਂ ਦੇ ਕਿੱਥੇ ਤੱਕ ਉਹ ਚੀਜ਼ ਚੱਲ ਗਈ ਕਿ ਅਸੀਂ ਅਰਦਾਸ ਕਰੀਏ। ਤਾਂ ਪਿੰਡ ਜਿਹੜਾ, ਇਹੀ ਪਿੰਡ ਨਹੀਂ, ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਸਾਰੇ ਹੀ ਇਸ ਵੇਲੇ ਬਹੁਤ ਗੰਭੀਰ ਹਾਲਾਤਾਂ ਦੇ ਵਿੱਚ ਆ। ਤੁਸੀਂ ਵੀ ਚਿੰਤਾ ਦੇ ਵਿੱਚ ਹੋ ਬੱਚੇ?
ਜੀ ਹਾਂਜੀ।
ਰਾਜਵੀਰ ਵੀਰ ਲਈ ਅਰਦਾਸ ਕਰਨ ਆਏ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਅਰਦਾਸ ਕਰਦਾ ਕਿ ਉਹ ਆਪਦੇ ਪਰਿਵਾਰ ਵਿੱਚ ਹੱਸਦੇ ਖੇਡਦੇ ਹੋਣ।
ਹੂੰ, ਉਹਨਾਂ ਦੇ ਗਾਣੇ ਸੁਣਦੇ ਹੋ?
ਹਾਂਜੀ।
ਕਿਹੜਾ ਗਾਣਾ ਪਸੰਦ ਆ?
ਜੀ, ਸਕੂਨ ਵਾਲਾ ਜੀ।
ਅੱਛਾ, ਤੁਹਾਨੂੰ ਕਿਹੜਾ ਗਾਣਾ ਪਸੰਦ ਆ ਉਹਨਾਂ ਦਾ?
ਸਕੂਨ ਵਾਲਾ।
ਸਕੂਨ ਗਾਣਾ ਬਹੁਤ ਸੁਣਿਆ ਵਾ?
ਹਾਂਜੀ।
ਗਾਣਾ ਜਦੋਂ ਗਾਉਂਦੇ ਆ ਤਾਂ ਵਧੀਆ ਲੱਗਦਾ ਵਾ?
ਹਾਂਜੀ।
ਹੂੰ, ਜਿੱਦਾਂ ਉਹ ਪੱਗ ਬੰਨ੍ਹਦੇ ਆ ਹਨਾ, ਚਾਦਰਾ ਲਾਇਆ ਹੁੰਦਾ, ਉੱਚੀ ਹੇਕ ਹੁੰਦੀ ਆ, ਇਹ ਚੀਜ਼ਾਂ ਫਿਰ ਦੇਖ ਕੇ ਕਿੱਦਾਂ ਫੀਲ ਹੁੰਦਾ, ਕੀ ਮਹਿਸੂਸ ਕਰਦੇ ਹੋ?
ਬਹੁਤ ਵਧੀਆ।
ਹੂੰ, ਮਾਣ ਹੁੰਦਾ ਕਿ ਸਾਡੇ ਪਿੰਡ ਦਾ ਵ- ਵੀਰ ਉਹ?
ਹਾਂਜੀ।
ਹੂੰ, ਬਣਨਾ ਚਾਹੁੰਦੇ ਹੋ ਤੁਸੀਂ ਵੀ ਕੁਛ? ਕੀ ਸੋਚਿਆ ਮਨ- ਕੀ ਜ਼ਿੰਦਗੀ 'ਚ ਬਣਨਾ?
ਜੀ, ਅਸੀਂ ਫੌਜੀ ਬਣਨਾ ਜੀ।
ਅੱਛਾ, ਤੁਸੀਂ ਤੁਸੀਂ ਗਾਣਾ ਸੁਣਿਆ ਰਾਜਵੀਰ ਦਾ ਕੋਈ?
ਜੀ ਹਾਂਜੀ।
ਕਿਹੜਾ ਗਾਣਾ ਸੁਣਦੇ ਹੋ?
ਸੁਣਾ ਦਿਓ ਪੁੱਤ।
ਹੂੰ, ਸੁਣਾ ਦਿਓ। ਸਕੂਨ ਗਾਣਾ ਸੁਣਿਆ ਤੁਸੀਂ?
ਜੀ ਹਾਂਜੀ।
ਆਂਦਾ ਵਾ? ਗਾਓ। ਹਾਂ
ਕਿਹੜਾ ਆਉਂਦਾ?
ਹਾਂ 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 ਆਂਦਾ ਕਿਸੇ ਨੂੰ ਗਾਣਾ ਰਾਜਵੀਰ ਜਵੰਦੇ ਦਾ? ਕੋਈ ਗਾਣਾ ਆਂਦਾ ਵਾ ਜਿਹੜਾ ਸੁਣਦੇ ਹੋ? ਧੀਆਂ ਤੇ ਕਿੰਨਾ ਸੋਹਣਾ ਉਹਨਾਂ ਨੇ ਗਾਇਆ, ਆਂਦਾ ਵਾ? ਆਂਦਾ ਨਹੀਂ। ਚਲੋ ਕੋਈ ਗੱਲ ਨਹੀਂ, ਪਰ ਬੱਚਿਆਂ ਦੀ ਅਰਦਾਸ ਜਿਹੜੀ ਆ ਪ੍ਰਮਾਤਮਾ ਜ਼ਰੂਰ ਕਬੂਲ ਕਰੇ ਤੇ ਅ, ਜਲਦੀ ਤੋਂ ਜਲਦੀ ਆਪਣੇ ਪਿੰਡ ਦੇ ਵਿੱਚ ਪਰਤਣ। ਇਹ ਅ, ਬੀਜੀ ਆ ਆਂਗਣਵਾੜੀ ਜਿਹੜੇ ਸੰਭਾਲਦੇ ਨੇ, ਇਹਨਾਂ ਦੇ ਕੋਲ ਰਾਜਵੀਰ ਦਾ ਜਿਹੜਾ ਛੋਟਾ ਉਹਨਾਂ ਦਾ ਬੇਟਾ ਵਾ, ਉਹ ਇਹਨਾਂ ਨੇ ਨਿੱਕਾ ਹੁੰਦਾ ਜਿਹੜਾ ਆਂਗਣਵਾੜੀ ਦੇ ਵਿੱਚ ਆਪਣੇ ਹੱਥੀਂ ਖਡਾਇਆ ਵੀ ਆ, ਆਪਣੇ ਹੱਥੀਂ ਧਿਆਨ ਵੀ ਰੱਖਿਆ ਹੈ। ਤਾਂ ਇਹ ਜਿਹੜਾ ਪਿੰਡ ਤੁਸੀਂ ਦੇਖੋ ਕਿ ਕਿੰਨੇ ਪੱਬਾਂ ਭਾਰ ਹੋਇਆ ਪਿਆ ਰਾਜਵੀਰ ਜਵੰਦਾ ਦੇ ਲਈ। ਇਹ ਪਿਆਰ ਵਾ, ਇਹ ਅਰਦਾਸਾਂ ਨੇ, ਸੋ ਜ਼ਰੂਰ ਕਬੂਲ ਹੋਣ ਉਸ ਪਰਮਾਤਮਾ ਦੇ ਦਰ ਤੇ। ਮੈਂ ਗੁਰਦੀਪ ਕੌਰ ਪਿੰਡ ਪੋਨਾ ਤੋਂ, ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ Daily Post Punjabi ਲਈ।